JALALABAD ਦੇ ਰੇਲਵੇ ਰੋਡ ਤੇ ਮੋਬਾਈਲਾਂ ਦੀ ਦੁਕਾਨ ਤੇ ਹੋਈ ਚੋਰੀ ਦੇ ਮਾਮਲੇ ਦੇ ਵਿੱਚ CCTV ਤਸਵੀਰਾਂ ਆਈਆਂ ਸਾਹਮਣੇ। ਜਾਣਕਾਰੀ ਮੁਤਾਬਕ ਬੀਤੀ ਰਾਤ 1 ਵਜੇ ਦੇ ਕਰੀਬ ਅਮਨ ਟੈਲੀਕਾਮ ਰੇਲਵੇ ਰੋਡ ਜਲਾਲਾਬਾਦ ਪੁਰਾਣੀ ਤਹਿਸੀਲ ਦੇ ਲਾਗੇ ਚੋਰਾਂ ਦੇ ਵੱਲੋਂ ਮੋਬਾਈਲਾਂ ਦੀ ਦੁਕਾਨ ਤੇ ਧਾਵਾ ਬੋਲਿਆ ਗਿਆ। ਦੱਸ ਦਈਏ ਕਿ ਜ਼ਿੰਦਗੀ ਭਰ ਦੀ ਕਮਾਈ ਚੋਰਾਂ ਦੇ ਵੱਲੋਂ ਰਫੂ ਚੱਕਰ ਕਰ ਲਈ ਗਈ ਹੈ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 2 ਤੋਂ 3 ਲੋਕ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਦੁਕਾਨ ਦੀ ਕੰਧ ਤੋੜ ਅੰਦਰ ਦਾਖਲ ਹੋਇਆ ਗਿਆ ਅਤੇ ਉਸ ਤੋਂ ਬਾਅਦ ਬੜੇ ਹੀ ਸ਼ਾਤਿਰ ਢੰਗ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਸ ਚੋਰੀ ਦੀ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸਿਟੀ ਦੇ SHO Sachin ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ CCTV footage ਆਪਣੇ ਕਬਜ਼ੇ ਵਿੱਚ ਲੈ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਬੜੀ ਵੱਡੀ ਬੜੀ ਮਾੜੀ ਗੱਲ ਹੈ। ਸਾਡਾ ਵੀਰ ਸਮਾਜ ਸੇਵੀ ਹੈ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵ ਹੈ। ਮਸਲਾ ਮਾਮਲਾ ਚਿੱਟੇ ਦਾ ਹੈ, ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾਹ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ ਜਲਾਲਾਬਾਦ ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ ਜਲਾਲਾਬਾਦ ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਵਿਕਾਈ ਵੀ ਜਾਂਦੇ ਨੇ। ਗੱਲ ਮੁੱਕਦੀ ਇੱਥੇ ਤੇ ਉਹਨਾਂ ਦਾ ਹੀ ਕਾਰਨਾਮਾ ਹੈ। ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ, ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਪਰ ਪੁਲਿਸ ਹੁੰਦਾ ਤਾਂ ਅਸੀਂ ਮਜਬੂਰਨ ਜਿਹੜਾ ਬੱਤੀਆਂ ਵਾਲਾ ਚੌਂਕ ਜਾਮ ਕਰਾਂਗੇ। ਇਹਦੇ 'ਚ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਲਾਲਾਬਾਦ ਪੁਲਿਸ ਦੀ ਹੈ। ਇਹਦੇ 'ਚ ਮੁੜ ਕੇ ਨਾ ਕੱਲ੍ਹ ਨੂੰ ਕਿਹਾ ਜੇ ਵੀ ਤੁਸੀਂ ਕਿਸਾਨ ਆ ਕੇ ਜਾਂ ਜਥੇਬੰਦੀ ਆ ਕੇ ਦਵਾ ਦਵ ਰੋਡ ਜਾਮ ਕਰ ਦਿੰਦੀਆਂ ਨੇ, ਦੱਸਦੇ ਨਹੀਂ। ਬਿਲਕੁਲ ਸਾਡੀ ਮਜਬੂਰੀ ਬਣ ਜਾਣੀ। ਹੁਣ ਸਾਰੀ ਜ਼ਿੰਦਗੀ ਦੀ ਕਮਾਈ ਲੁੱਟ ਕੇ ਲੈ ਗਏ ਤਾਂ ਇਹਦੇ 'ਚ ਨਾ ਕਾਰਵਾਈ ਕਰਨਗੇ ਤਾਂ ਸਾਡੀ ਮਜਬੂਰੀ ਬਣ ਜਾਣੀ। ਠੀਕ ਹੈ।
ਹਾਂਜੀ ਪ੍ਰਧਾਨ ਜੀ, ਜੋ ਰਾਤ ਇੰਦਰ ਟੈਲੀਕਾਮ ਤੇ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਾਡੇ ਵੀਰ ਦੇ 50 ਤੋਂ 60 ਜਿਹੜੇ ਮੋਬਾਈਲ ਚੋਰਾਂ ਵੱਲੋਂ ਰਾਤ ਚੋਰੀ ਕੀਤੇ ਗਏ ਹਨ। ਪ੍ਰਸ਼ਾਸਨ ਨੂੰ ਔਰ ਪੰਜਾਬ ਪੁਲਿਸ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾਵੇ, ਜੋ ਕਿ ਚੋਰੀ ਦੀ ਵਾਰਦਾਤਾਂ ਅਸੀਂ ਰੋਕ ਸਕੀਏ। ਤੇ ਮੇਰੇ ਵੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪੁਲਿਸ ਨੂੰ ਦੁਬਾਰਾ ਫਿਰ ਅਪੀਲ ਹੈ ਜੀ ਕਿ ਚੋਰਾਂ ਨੂੰ ਫੜ ਕੇ ਜੋ ਇਹਨਾਂ ਦਾ ਸਮਾਨ ਇਹਨਾਂ ਨੂੰ ਵਾਪਸ ਦਵਾਇਆ ਜਾਵੇ।
ਲੱਗਦਾ ਨਹੀਂ ਕਿ ਲਗਾਤਾਰ ਮੋਬਾਈਲ ਦੀਆਂ ਦੁਕਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ?
ਮੋਬਾਈਲ ਦੇ ਨਿਸ਼ਾਨਾ ਤਾਂ ਬਣਾਇਆ ਜਾ ਰਿਹਾ ਜੀ ਕਿ ਮੋਬਾਈਲਾਂ ਦੀਆਂ ਦੁਕਾਨਾਂ ਤੇ ਸਮਾਨ ਕਾਫੀ ਜ਼ਿਆਦਾ ਪਿਆ ਹੁੰਦਾ ਤੇ ਮੋਬਾਈਲ ਵੇਚਣਾ ਹਰੇਕ ਬੰਦੇ ਨੂੰ ਸੌਖਾ ਲੱਗਦਾ ਹੈ।
ਇਹਨਾਂ ਕੋਲ ਜਿਵੇਂ ਹੁਣ ਫੋਨ ਰਾਤ ਚੋਰੀ ਹੋਏ, ਡੱਬੇ ਬੰਦ ਹੈ, ਉਹ ਪਤਾ ਨਹੀਂ ਉਹ ਹੁਣ ਜਲਾਲਾਬਾਦ ਵਿਕਣਗੇ ਕਿ ਪਤਾ ਨਹੀਂ ਕਿੱਥੇ ਜਾ ਕੇ ਵਿਕਣਗੇ। ਉਹ ਕਈ ਦੁਕਾਨਦਾਰ ਉਵੇਂ ਪੀਸ ਲੈ ਲੈਂਦੇ, ਦੇਖਦੇ ਨਹੀਂ ਆ।
ਕੀ ਚੀਜ਼ ਸਾਹਮਣੇ ਆਈ ਹੈ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ। ਚੈੱਕ ਕਰ ਰਹੇ ਹਾਂ ਹਾਲੇ ਕਿੰਨੇ, ਉਹਨਾਂ ਦੀ ਗਿਣਤੀ ਲੈ ਰਹੇ ਹਾਂ ਉਹਨਾਂ ਤੋਂ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਪੁਲਿਸ ਦੇ।